ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਰੈਣੂ ਮਹੰਤ ਸ਼੍ਰੋਮਣੀ ਕਮੇਟੀ ਤੇ ਕਾਬਜ ਨੇ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਈ ਨੂੰ ਲਗਭਗ 15 ਸਾਲ ਹੋ ਗਏ, ਜਾਣੀ ਕਿ ਤਿੰਨ ਟਰਨਾਂ ਤੋਂ ਉੱਪਰ ਸਮਾਂ ਹੋ ਗਿਆ। 5 ਸਾਲ ਦੀ ਜੇ ਟਰਨ ਲਾਈਏ ਨਾ, ਤਾਂ ਤਿੰਨ ਟਰਨਾਂ ਲੰਘ ਚੁੱਕੀਆਂ ਨੇ। ਇਲੈਕਸ਼ਨ ਕਿਉਂ ਨਹੀਂ ਹੋ ਰਹੀ? ਕਿਉਂ ਨਹੀਂ ਹੋ ਰਹੀ, ਇਹ ਦੱਸਣਗੇ। ਇਹਨਾਂ ਨੂੰ ਪਤਾ ਹੈ ਵੀ ਜੱਦਣ ਦੇ ਇਹ ਸੱਤਾ ਤੋਂ ਬਾਹਰ ਹੋਏ ਨੇ, ਤਕਰੀਬਨ ਤਕਰੀਬਨ 9 ਸਾਲ ਹੋ ਗਏ ਇਹਨਾਂ ਨੂੰ ਸੱਤਾ ਤੋਂ ਬਾਹਰ ਹੋਇਆਂ ਨੂੰ, 9 ਸਾਲ ਤਕਰੀਬਨ ਤਕਰੀਬਨ। ਉਦਣ ਦਾ ਇਹਨਾਂ ਦਾ ਪੂਰੇ ਪੰਜਾਬ ਦੇ ਵਿੱਚ, ਪੂਰੀ ਕੌਮ ਦੇ ਵਿੱਚ ਜਲੂਸ ਨਿਕਲਿਆ ਹੋਇਆ। ਤੇ ਇਲੈਕਸ਼ਨ ਕਿਉਂ ਨਹੀਂ ਹੋ ਰਹੀ? ਬੀਜੇਪੀ ਦੇ ਨਾਲ ਭਾਈਵਾਲਤਾ, ਸਾਂਝੀਵਾਲਤਾ, ਜਾਣੀ ਕਿ ਚਾਹ ਦਾ ਕੱਪ ਸਾਂਝਾ ਹੁੰਦਾ ਹੈ। ਜਿੰਨਾ ਚਿਰ ਇਹ ਚਾਹੁਣਗੇ, ਓਨਾ ਚਿਰ ਇਲੈਕਸ਼ਨ ਨਹੀਂ ਹੋ ਸਕਦੀ। ਕਿਉਂ ਨਹੀਂ ਕਰਾਉਂਦੇ? ਇਹਨਾਂ ਨੂੰ ਪਤਾ ਹੈ ਵੀ ਜੇ ਇਸ ਵਕਤ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਗਈ, ਕਰਵਾ ਲਈ, ਤਾਂ ਸਾਡੇ ਪੈਣਗੀਆਂ ਜੁੱਤੀਆਂ, ਸਾਨੂੰ ਇੱਕ ਵੀ ਕਹਿ ਲਈਏ ਸੀਟ ਨਹੀਂ ਮਿਲਣੀ, ਵੀ ਅਸੀਂ ਇੱਕ ਵੀ ਹਲਕੇ ਤੋਂ ਆਪਣਾ ਇੱਕ ਮੈਂਬਰ ਜਿਤਾ ਨਹੀਂ ਸਕਦੇ। ਇਹਨਾਂ ਨੂੰ ਪਤਾ ਹੈ ਵੀ ਹੁਣ ਜਲੂਸ ਨਿਕਲਿਆ ਹੋਇਆ, ਤਾਂ ਕਰਕੇ ਇਹ ਇਲੈਕਸ਼ਨ ਨਹੀਂ ਕਰਾ ਰਹੇ। ਇਹ ਚੈਲੰਜ ਹੈ। ਜਿਹੜੇ ਕਹਿੰਦੇ ਨਾ ਸੁਖਬੀਰ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ 2027 ਦੇ ਵਿੱਚ, ਮੁੱਖ ਮੰਤਰੀ ਤਾਂ ਬਾਅਦ ਵਿੱਚ ਦੇਖਾਂਗੇ। ਜੇ ਮਾੜਾ ਮੋਟਾ ਦਮ ਹੈਗਾ ਤਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾ ਕੇ ਦਿਖਾਓ। ਜੇ ਇੱਕ ਵੀ ਸੀਟ ਜਿੱਤ ਗਏ ਤਾਂ ਕਹਿ ਦਿਓ, ਇੱਕ ਵੀ ਜਿੱਤ ਗਏ ਤਾਂ, ਕਿਉਂਕਿ ਤੁਹਾਡੀ ਬੋਲਬਾਣੀ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਚੁੱਕੀ ਵੀ ਤੁਸੀਂ ਗੁੰਡਾਗਰਦੀ ਕਿੱਦਾਂ ਕਰਦੇ ਹੋ। ਜਿਹੜੀ ਬੇਅਦਬੀ ਹੋਈ ਹੈ ਨਾ ਤੁਹਾਡੇ ਰਾਜ ਵਿੱਚ, ਉਹ ਤੁਹਾਡੇ ਮੱਥੇ ਤੇ ਕਲੰਕ ਲੱਗ ਚੁੱਕਾ, ਉਹ ਲਹਿੰਦਾ ਨਹੀਂ। ਇਸ ਕਰਕੇ ਇਹ ਡਰਦੇ ਨੇ ਨਰੈਣੂ ਮਹੰਤ ਵੀ ਜੇ ਇਲੈਕਸ਼ਨ ਕਰਵਾ ਲਈ ਤਾਂ ਅਸੀਂ ਹਾਰ ਜਾਣਾ। ਮੁੱਖ ਮੰਤਰੀ ਦੀ ਕੁਰਸੀ ਤਾਂ ਗਈ ਸਾਡੇ ਹੱਥੋਂ, ਵੀ ਹੁਣ ਸ਼੍ਰੋਮਣੀ ਕਮੇਟੀ ਵੀ ਜਾਊਗੀ, ਕਿਉਂਕਿ ਜਿਹੜੀ ਲੁੱਟ ਖਸੁੱਟ ਹੈ ਉਹ ਓਨੀ ਸਰਕਾਰ ਵਿੱਚ ਨਹੀਂ ਹੈਗੀ ਜਿੰਨੀ ਸ਼੍ਰੋਮਣੀ ਕਮੇਟੀ ਤੋਂ ਲੁੱਟ ਖਸੁੱਟ ਹੁੰਦੀ ਹੈ। ਉੱਥੇ ਕਿਹੜਾ ਹਿਸਾਬ ਕਿਤਾਬ ਦੇਣਾ ਕਿਸੇ ਨੂੰ? ਜੇ ਕੋਈ ਹਿਸਾਬ ਕਿਤਾਬ ਪੁੱਛੂਗਾ ਤਾਂ ਉਹਨੂੰ ਕੌਮ ਦਾ ਦੁਸ਼ਮਣ ਕਹਿ ਦਿਆਂਗੇ, ਉਹਨੂੰ ਕਹਿ ਦਿਆਂਗੇ ਕੌਮ ਨਾਲ ਮੱਥਾ ਲਾਉਂਦਾ, ਉਹਨੂੰ ਕਹਿ ਦਿਆਂਗੇ ਅਕਾਲ ਤਖਤ ਨਾਲ ਮੱਥਾ ਲਾਉਂਦਾ। ਉੱਥੇ ਕੋਈ ਹਿਸਾਬ ਕਿਤਾਬ ਪੁੱਛਣ ਵਾਲਾ ਨਹੀਂ। ਮਤਲਬ ਸ਼ਰੇਆਮ ਪਤਾ ਲੱਗ ਗਿਆ ਇਹ ਵੀ ਇਹ ਇਲੈਕਸ਼ਨ ਜਾਣ ਬੁੱਝ ਕੇ ਨਹੀਂ ਕਰਵਾ ਰਹੇ। ਜੇ ਇਲੈਕਸ਼ਨ ਹੋ ਗਈ ਤਾਂ ਇਹ ਹਾਰਨਗੇ, ਫਿਰ ਹਾਰਨਗੇ। ਹੁਣ ਡਰਦੇ ਆ, ਜਾਣੀ ਕਿ ਇਹ ਕਹਿ ਲਓ ਵੀ ਜੀਭ ਤਾਲੂਏ ਨਾਲ ਲੱਗੀ ਹੋਈ ਹੈ।
ਬਸ ਮਰਨ ਕਿਨਾਰੇ ਨੇ ਹੁਣ। ਚੰਗੀ ਤਰ੍ਹਾਂ ਇਹਨਾਂ ਨੇ ਗਰਾਊਂਡ ਲੈਵਲ ਤੇ ਦੇਖੀ ਹੋਈ ਰਿਪੋਰਟ ਵੀ ਸਾਡੇ ਪੱਲੇ ਕੱਖ ਨਹੀਂ, ਵੀ ਜਿੱਥੋਂ ਵੀ ਸਾਡਾ ਉਮੀਦਵਾਰ ਖੜੂ ਉਹਨੇ ਹਾਰ ਜਾਣਾ ਤੇ ਸ਼੍ਰੋਮਣੀ ਕਮੇਟੀ ਕਿਸੇ ਦੇ ਹੋਰ ਹੱਥ ਵਿੱਚ ਆ ਜਾਣੀ ਹੈ, ਵੀ ਸਾਡਾ ਤੋਰੀ ਫੁਲਕਾ ਜਿਹੜਾ ਚੱਲਦਾ ਹੈ ਉਹ ਜਾਊ, ਤਾਂ ਕਰਕੇ ਨਹੀਂ ਕਰਾਉਂਦੇ। ਇਹ ਪੂਰੀ ਸਿੱਖ ਕੌਮ ਨੂੰ ਬੇਨਤੀ ਹੈ ਵੀ ਜਿੰਨਾ ਚਿਰ ਬੀਜੇਪੀ ਦੀ ਸਰਕਾਰ ਹੈਗੀ ਸੈਂਟਰ ਵਿੱਚ, ਓਨਾ ਚਿਰ ਸ਼੍ਰੋਮਣੀ ਕਮੇਟੀ ਇਲੈਕਸ਼ਨ ਸ਼ਾਇਦ ਹੀ ਹੋਵੇ। ਇਹ ਸੱਚਾਈ ਹੈ। ਹਾਂ, ਜੇ ਬੀਜੇਪੀ ਨੇ ਇਹ ਚਾਹਿਆ ਵੀ ਪੰਜਾਬ ਸਰਕਾਰ ਬਣਾਉਣੀ ਹੈ ਤਾਂ ਫਿਰ ਉਹ ਇਲੈਕਸ਼ਨ ਕਰਵਾ ਸਕਦੇ। ਜੇ ਉਹਨਾਂ ਨੇ ਚਾਹਿਆ ਵੀ ਨਹੀਂ ਬਣਾਉਣੀ, ਵੀ ਇੱਦਾਂ ਹੀ ਚੱਲਣ ਦਿਓ, ਫਿਰ ਸ਼੍ਰੋਮਣੀ ਕਮੇਟੀ ਇਲੈਕਸ਼ਨ ਨਹੀਂ ਹੋਣੀ, ਜਿੱਥੇ ਮਰਜ਼ੀ ਭੱਜ ਲਿਓ, ਕਿਉਂਕਿ ਨਰੈਣੂ ਮਹੰਤਾਂ ਦੇ ਨਾਲ ਬਹੁਤ ਲੰਬੀ ਸਾਂਝ ਹੈ ਬੀਜੇਪੀ ਦੀ, ਇਹ ਸੱਚਾਈ ਹੈ। ਹੁਣ ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਤਖਤਾਂ ਦੇ ਜਥੇਦਾਰ ਨੇ, ਪ੍ਰਧਾਨ ਹੈ, ਨੀਲੀਆਂ ਪੱਗਾਂ ਵਾਲੇ ਅਕਾਲੀ ਨੇ, ਉਹਨਾਂ ਸਭ ਨੂੰ ਬੇਨਤੀ ਹੈ ਵੀ ਜੇ ਲੱਤਾਂ ਭਾਰ ਝੱਲਦੀਆਂ ਨੇ ਤਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾ ਕੇ ਦਿਖਾਓ। ਵਿਧਾਨ ਸਭਾ ਦੀ ਇਲੈਕਸ਼ਨ ਤਾਂ 2027 ਚ ਆਉਣੀ ਹੈ ਨਾ। ਸ਼੍ਰੋਮਣੀ ਕਮੇਟੀ ਇਲੈਕਸ਼ਨ ਹੋਈ ਨੂੰ ਲਗਭਗ 15 ਸਾਲ ਹੋ ਗਏ ਲਗਭਗ। ਸਭ ਤੋਂ ਵੱਧ ਇਲੈਕਸ਼ਨ ਅੰਗਰੇਜ਼ੀ ਹਕੂਮਤ, ਯਾਨੀ ਕਿ ਬ੍ਰਿਟਿਸ਼ ਰਾਜ ਰਿਹਾ ਜਦੋਂ, ਉਦੋਂ ਹੋਈ ਹੈ, ਤੇ ਇਹਨਾਂ ਦੀ ਕਾਰਗੁਜ਼ਾਰੀ ਵਿੱਚ ਇਲੈਕਸ਼ਨ ਬਹੁਤ ਘੱਟ ਹੋਈ ਹੈ। ਕਿਤੇ 10 ਸਾਲ ਲੰਘਾ ਤੇ, ਕਿਤੇ 15 ਸਾਲ ਲੰਘਾ ਤੇ, ਕਿਤੇ 8 ਸਾਲ ਲੰਘਾ ਤੇ, ਇਦਾਂ ਇਹਨਾਂ ਨੇ ਕਰਤੂਤਾਂ ਨੇ। ਇਹ ਸੱਚਾਈ ਹੈ। ਹੁਣ ਜਿਹੜੇ ਬੰਦੇ ਡੀਂਗਾਂ ਮਾਰਦੇ ਨੇ ਨਾ, ਸਾਡੇ ਹਿਰਦੇ ਵਲੂੰਧਰੇ ਗਏ, ਤੁਸੀਂ ਨਿੰਦਿਆ ਨਾ ਕਰੋ, ਆ ਢਾਡੀ ਬਿਲਕਦੇ ਨੇ ਬਹੁਤ, ਚੜ੍ਹਾਵੇ ਤੇ ਟਿੱਕਾ ਟਿੱਪਣੀ ਨਾ ਕਰੋ, ਗੋਲਕਾਂ ਤੇ ਟਿੱਕਾ ਟਿੱਪਣੀ ਨਾ ਕਰੋ। ਨਹੀਂ ਕਰਦੇ। ਅਸੀਂ ਕੀ ਲੈਣਾ, ਅਸੀਂ ਕਿਉਂ ਜ਼ਹਿਰ ਖਾਈਏ? ਜਿਹੜੇ ਜ਼ਹਿਰ ਖਾਂਦੇ ਨੇ ਉਹ ਮਰਨਗੇ, ਸਾਨੂੰ ਕੀ ਲੋੜ ਹੈ? ਪਰ ਜੇ ਲੱਤਾਂ ਭਾਰ ਝੱਲਦੀਆਂ ਨੇ, ਦਮ ਹੈਗਾ ਵੀ ਡਾਇਨਾਸੌਰ ਆ ਰਹੇ ਨੇ, ਡਾਇਨਾਸੌਰ ਤਾਂ ਬਾਅਦ ਚ ਆਉਣਗੇ, ਪਹਿਲਾਂ ਸ਼੍ਰੋਮਣੀ ਕਮੇਟੀ ਇਲੈਕਸ਼ਨ ਕਰਾਓ, ਫਿਰ ਪਤਾ ਲੱਗੂ ਕਿੰਨੇ ਕੁ ਪਾਣੀ ਵਿੱਚੋਂ। ਪਤਾ ਹੈ ਵੀ ਫਾੜ ਫਾੜ ਜੁੱਤੀਆਂ ਪੈਣਗੀਆਂ ਪਿੰਡਾਂ ਵਿੱਚੋਂ, ਫਾੜ ਫਾੜ ਪੈਣਗੀਆਂ। ਹੁਣ ਤਾਂ ਇਹਨਾਂ ਹਰਾਮਖੋਰਾਂ ਨੂੰ ਕਿਸੇ ਨੇ ਗੁਰਦੁਆਰੇ ਵਿੱਚ ਵੀ ਨਹੀਂ ਵੜਨ ਦੇਣਾ। ਅੱਗੇ ਤਾਂ ਕਹਿੰਦੇ ਸੀ ਨਾ ਵੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੈ, ਗੁਰਦੁਆਰੇ ਲੰਗਰ ਲਾ ਲਓ, ਇਹ ਧਾਰਮਿਕ ਸੰਸਥਾ ਸਾਡੀ। ਹੁਣ ਨਹੀਂ, ਹੁਣ ਤਾਂ ਗ੍ਰੰਥੀ ਵੀ ਅੱਕੇ ਪਏ ਇਹਨਾਂ ਤੋਂ। ਹੁਣ ਤਾਂ ਇਹ ਨਹੀਂ ਪਤਾ ਗ੍ਰੰਥੀ ਜਦੋਂ ਇਹ ਪਿੰਡਾਂ ਚ ਆਉਣ ਗੱਡੀ ਲੈ ਕੇ ਵੀ ਇਲੈਕਸ਼ਨ ਹੋਣੀ ਹੈ, ਗ੍ਰੰਥੀ ਇਹ ਨਹੀਂ ਪਤਾ ਅਨਾਉਂਸਮੈਂਟ ਕਰ ਦੇਣ ਵੀ ਕੱਢ ਲਓ ਜੁੱਤੀਆਂ, ਵੀ ਖੁੱਲੋ ਫੜ ਕੇ ਇਹਨਾਂ ਨੂੰ। ਹੁਣ ਤਾਂ ਗ੍ਰੰਥੀ ਵੀ ਇਦਾਂ ਕਹਿਣਗੇ।
ਇਹ ਨਾਰਮਲ ਜਿਹੇ ਸ਼ਬਦ ਬੋਲਿਆ, ਨਾਰਮਲ ਜਿਹੇ। ਸ਼ਰੇਆਮ ਜਿੰਨੇ ਵੀ ਅਕਾਲੀ ਦਲ ਬਾਦਲ ਕੇ ਨੀਲੀਆਂ ਪੱਗਾਂ ਵਾਲੇ ਸੁਖਬੀਰ ਜਿੰਦਾਬਾਦ, ਤਕੜੀ ਤਕੜੀ ਕਰਦੇ ਨੇ, ਉਹਨਾਂ ਸਾਰਿਆਂ ਨੂੰ ਚੈਲੰਜ ਹੈ। ਭਾਵੇਂ ਸੁੱਖੇ ਅਮਲੀ ਨੂੰ ਕਹੋ, ਭਾਵੇਂ ਧਾਮੀ ਨੂੰ ਕਹੋ, ਭਾਵੇਂ ਤਖਤਾਂ ਦੇ ਜਥੇਦਾਰਾਂ ਨੂੰ ਕਹੋ, ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਕਹੋ, ਜਿਹੜੇ ਪਿੱਠ ਸਿਆਪਾ ਕਰਦੇ ਆ, ਵੀ ਜੇ ਲੱਤਾਂ ਭਾਰ ਝੱਲਦੀਆਂ ਨੇ ਤਾਂ ਇਸ ਵਕਤ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾ ਕੇ ਦਿਖਾਓ। ਹੋਰ ਕਿਸੇ ਦੀ ਗੱਲ ਛੱਡੋ, ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਹੋਰ ਦੀ ਜ਼ਿੰਮੇਵਾਰੀ ਨਹੀਂ ਲੈਂਦਾ। ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਨੇ, ਤੁਸੀਂ ਇਸ ਵਕਤ ਇਲੈਕਸ਼ਨ ਕਰਵਾਤੀ ਸ਼੍ਰੋਮਣੀ ਕਮੇਟੀ ਦੀ, ਸਭ ਤੋਂ ਪਹਿਲਾਂ ਮੂਹਰੇ ਲੱਗ ਕੇ ਤੁਹਾਡਾ ਪ੍ਰਚਾਰ ਮੈਂ ਕਰੂੰ। ਹੋਰ ਦੱਸੋ, ਸਭ ਤੋਂ ਪਹਿਲਾਂ ਮੈਂ ਮੂਹਰੇ ਲੱਗੂ ਵੀ ਨਹੀਂ ਜੀ, ਬਾਦਲ ਕੇ ਤਾਂ ਚੰਗੇ ਨੇ, ਨਰੈਣੂ ਮਹੰਤ ਤਾਂ ਭਲੇ ਮਾਣਸ ਨੇ, ਇਹ ਤਾਂ ਦੁੱਧ ਧੋਤੇ ਨੇ, ਇਹਨਾਂ ਤਾਂ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਇਹ ਤਾਂ ਭਲੇ ਮਾਣਸ ਨੇ, ਮੈਂ ਕਹੂੰ ਏਦਾਂ। ਸਮਝ ਆਈ ਗੱਲ ਦੀ? ਪਰ ਜੇ ਲੱਤਾਂ ਭਾਰ ਝੱਲਦੀਆਂ ਨੇ, ਕਰਾ ਕੇ ਦਿਖਾਓ ਇਲੈਕਸ਼ਨ। ਇਹ ਚੈਲੰਜ ਹੈ। ਇਹ ਸਭ ਨੂੰ ਪਤਾ ਵੀ ਕਿਉਂ ਨਹੀਂ ਕਰਾਉਂਦੇ, ਸਭ ਨੂੰ ਪਤਾ ਤਾਂ ਨਹੀਂ ਕਰਾਉਂਦੇ ਵੀ ਜਦੋਂ ਇਲੈਕਸ਼ਨ ਅਨਾਉਂਸ ਹੋ ਗਈ ਤਾਂ ਪਿੰਡਾਂ ਵਿੱਚੋਂ ਛਿੱਤਰ ਪੈਂਦਿਆਂ ਨੂੰ ਦਿਨ ਰਾਤ ਇੱਕ ਕਰ ਦੇਣਾ ਲੋਕਾਂ ਨੇ। ਹਰ ਵਕਤ ਫੇਸਬੁੱਕ ਤੇ ਵੱਖਰੇ ਪੈਣਗੇ, ਯੂਟਿਊਬ ਤੇ ਵੱਖਰੇ ਪੈਣਗੇ, ਮੇਰੇ ਵਰਗੇ ਨੇ ਵੱਖਰੇ ਮਾਰਨੇ, ਪਿੰਡਾਂ 'ਚ ਗ੍ਰੰਥੀ ਵੱਖਰੇ ਮਾਰਨਗੇ। ਇਹ ਤਾਂ ਪਿੰਡਾਂ ਵਿੱਚ ਨਾ ਗੁਰਦੁਆਰੇ 'ਚ ਮੀਟਿੰਗਾਂ ਕਰਨਗੇ, ਇੱਕ ਦੂਜੇ ਦੀਆਂ ਪੱਗਾਂ ਲਾਹੁਣਗੇ, ਇੱਕ ਦੂਜੇ ਦੀਆਂ ਪੱਗਾਂ, ਦਾੜ੍ਹੀਆਂ ਪੱਟਣਗੇ ਇੱਕ ਦੂਜੇ ਦੀਆਂ, ਜੇ ਇਲੈਕਸ਼ਨ ਕਰਵਾ ਲਈ। ਪਤਾ ਹੈ, ਪਤਾ ਲੱਗ ਚੁੱਕਾ ਹੈ। ਹੁਣ ਜਿਹੜੇ ਬੰਦੇ ਮੱਥਾ ਟੇਕਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ, ਉਹ ਬੰਦੇ ਇਹਨਾਂ ਤੇ ਵਿਸ਼ਵਾਸ ਕਰਦੇ ਨਹੀਂ। ਉਹ ਕਹਿੰਦੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ, ਪਾਵਨ ਅੰਗ ਗਲੀਆਂ ਵਿੱਚ ਰੋਲ ਤੇ, ਇਹਨਾਂ ਨੂੰ ਵੋਟਾਂ ਕਿਉਂ ਪਾਈਏ ਅਸੀਂ? ਇਹ ਤਾਂ ਨਹੀਂ ਇਲੈਕਸ਼ਨ ਕਰਾਉਂਦੇ, ਪਤਾ ਇਹਨਾਂ ਨੂੰ ਚੰਗੀ ਤਰ੍ਹਾਂ। ਪਰ ਇਹ ਖੁੱਲ੍ਹਾ ਚੈਲੰਜ ਹੈ, ਖੁੱਲ੍ਹਾ ਚੈਲੰਜ ਹੈ। ਅੱਛਾ, ਅੱਜ ਮੈਂ ਇੱਕ ਹੋਰ ਗੱਲ ਕਹਿਣੀ ਹੈ। ਜਿਹੜਾ ਮਰਜ਼ੀ ਮੀਡੀਆ ਵਾਲਾ ਇਹ ਵੀਡੀਓ ਚੱਕ ਕੇ ਅੱਗੇ ਵਾਇਰਲ ਕਰ ਦਿਓ, ਅਸੀਂ ਕੋਈ ਸਟ੍ਰਾਈਕ ਨਹੀਂ ਮਾਰਦੇ, ਕਿ ਵੀ ਡਰ ਹੁੰਦਾ। ਜਿਹੜਾ ਮਰਜ਼ੀ ਚੈਨਲ ਨਾਲ ਚੱਕ ਕੇ ਪਾ ਦੇ, ਪੇਜ ਨਾਲ ਚੱਕ ਕੇ ਪਾ ਦੇ, ਸਾਨੂੰ ਕੋਈ ਡਰ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿੰਦੇ, ਖੁੱਲ੍ਹੀ ਛੁੱਟੀ ਹੈ। ਪਰ ਜਲੂਸ ਕੱਢਣਾ ਇਹਨਾਂ ਚੰਗੀ ਤਰ੍ਹਾਂ। ਜਿਹਨੇ ਵੀ ਵੀਡੀਓ ਚੱਕ ਕੇ ਚਲਾਉਣੀ, ਚਲਾ ਸਕਦਾ, ਪਰ ਚੈਲੰਜ ਹੈ ਵੀ ਨਰੈਣੂ ਮਹੰਤ, ਨਰੈਣੂ ਮਹੰਤ ਇਸ ਵਕਤ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾ ਕੇ ਦਿਖਾਉਣ, ਫੇਰ ਮੰਨਾਂਗੇ। ਜੇ ਨਹੀਂ ਕਰਾਉਂਦੇ ਤਾਂ ਫਿਰ ਇਹਦਾ ਮਤਲਬ ਇਹ ਹੈਗਾ ਵੀ ਚੀਕਾਂ ਪੈਂਦੀਆਂ ਨੇ, ਚੀਕਾਂ, ਡਰਦੇ ਨੇ। ਉਹ ਸ਼ਬਦ ਤਾਂ ਮੈਂ ਨਹੀਂ ਬੋਲਣੇ, ਚੱਲ ਉਧਰ ਨਾ ਜਾਈਏ, ਚੰਗੇ ਨਹੀਂ ਹੁੰਦੇ ਕਿ ਵੀ ਰੋਟੀ ਰਾਟੀ ਖਾਂਦਾ ਹੁੰਦਾ ਬੰਦਾ, ਫਿਰ ਅਗਲਾ ਕਹਿੰਦਾ ਕਿਹੋ ਜਿਹੀ ਕੱਚੀ ਜਿਹੀ ਗੱਲ ਕਰਤੀ। ਚੀਕਾਂ ਜ਼ਰੂਰ ਮਾਰਦੇ ਨੇ, ਜ਼ਰੂਰ ਚੀਕਾਂ ਮਾਰਦੇ ਨੇ।
ਜੇ ਚੈਲੰਜ ਕਬੂਲ ਕਰਦੇ ਹੋ ਤਾਂ ਕਰੋ ਫਿਰ। ਮੁੱਖ ਮੰਤਰੀ ਬਣਾ ਦਿਆਂਗੇ ਬਾਅਦ ਵਿੱਚ, ਕੋਈ ਗੱਲ ਨਹੀਂ, ਆਪਾਂ ਤੁਹਾਡੇ ਲਈ ਪ੍ਰਚਾਰ ਕਰ ਦਿਆਂਗੇ, ਹੋਰ ਦੱਸੋ। ਪਰ ਪਹਿਲਾਂ ਆਹ ਛੋਟਾ ਜਿਹਾ ਚੈਲੰਜ ਕਬੂਲ ਕਰੋ, ਸ਼੍ਰੋਮਣੀ ਕਮੇਟੀ ਇਲੈਕਸ਼ਨ ਕਰਾਓ। ਇਹਨੂੰ ਪਤਾ ਹੈ ਵੀ ਜਿਹੜੇ ਖਰਚੇ ਕਰਨੇ ਨੇ ਉਹ ਕਿੱਥੋਂ ਕਰਾਂਗੇ। ਹੁਣ ਲੋਕ ਫੰਡਿੰਗ ਵੀ ਨਹੀਂ ਕਰਦੇ, ਲੋਕ ਹੁਣ ਫੰਡ ਵੀ ਨਹੀਂ ਦਿੰਦੇ ਇਹਨਾਂ ਨੂੰ। ਅੱਗੇ ਤਾਂ ਪਰਚੀਆਂ ਕਟਾਉਂਦੇ ਸੀ ਨਾ ਪੰਥ ਦੇ ਨਾਂ ਤੇ, ਹੁਣ ਨਹੀਂ ਇਹਨਾਂ ਨੂੰ ਪੈਸੇ ਦਿੰਦੇ। ਹੁਣ ਇਹਨਾਂ ਨੂੰ ਪਤਾ ਵੀ ਸਾਰੇ ਪੈਸੇ ਗੋਲਕਾਂ ਚੋਂ ਲਾਉਣੇ ਇਲੈਕਸ਼ਨ ਤੇ, ਵੀ ਜੇ ਸ਼੍ਰੋਮਣੀ ਕਮੇਟੀ ਹੱਥ ਵਿੱਚੋਂ ਗਈ ਤਾਂ ਫਿਰ ਕਿੱਥੋਂ ਲੈ ਕੇ ਆਵਾਂਗੇ ਪੈਸੇ? ਜਿਹੜੇ ਟੋਕਰਿਆਂ ਦੇ ਟੋਕਰੇ ਹੜ੍ਹਾਂ ਵਿੱਚ ਵੰਡੇ ਸੁਖਬੀਰ ਬਾਦਲ ਨੇ, ਫਿਰ ਉਹ ਟੋਕਰੇ ਕਿੱਥੋਂ ਆਉਣੇ ਨੇ? ਉਹ ਆਉਣੇ ਨਹੀਂ ਕਿਤੋਂ। ਜਿਹੜਾ ਮਰੇ ਹੋਏ ਭੋਗਾਂ ਤੇ ਲੰਗਰ ਲੱਗਦੇ ਨੇ, ਉਹ ਲੰਗਰ ਕਿਵੇਂ ਲੱਗਣਗੇ ਫਿਰ? ਜਿਹੜੇ ਦੇਸੀ ਘਿਓ ਦੇ ਪੀਪੇ ਚੜ੍ਹਾਏ ਹੁੰਦੇ ਆ ਲੋਕਾਂ ਦੇ, ਬੋਰੀਆਂ ਦੀਆਂ ਬੋਰੀਆਂ ਖੰਡ ਦੀਆਂ ਚੜ੍ਹਾਈ ਹੁੰਦੀਆਂ, ਸ਼ੱਕਰ ਚੜ੍ਹਾਈ ਹੁੰਦੀ ਆ, ਦਾਲਾਂ, ਉਹ ਕਿੱਥੋਂ ਆਉਣਗੀਆਂ ਫਿਰ? ਉਹ ਕਿੱਥੋਂ ਵੇਚੀਆਂ ਜਾਣਗੀਆਂ ਜੇ ਸ਼੍ਰੋਮਣੀ ਕਮੇਟੀ ਹੱਥ ਚੋਂ ਗਈ? ਫਿਰ ਗੱਲ ਬਣਨੀ ਨਹੀਂ। ਪੂਰੀ ਕੌਮ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਰੌਲਾ ਪਾਓ, ਇਹਨਾਂ ਨੂੰ ਕਹੋ ਵੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ? 15 ਸਾਲ ਹੋ ਗਏ, ਵੀ ਕਿਉਂ ਨਹੀਂ ਕਰਾ ਰਹੇ? ਕੀ ਪਾਲਾ ਤੁਹਾਡੇ ਮਨ ਵਿੱਚ, ਡਰ ਕਿਹਦਾ ਤੁਹਾਨੂੰ? ਤੇ ਡਰ ਇਹ ਹੈ ਵੀ ਹੁਣ ਅਸੀਂ ਜਿੱਤ ਨਹੀਂ ਸਕਦੇ ਤਾਂ ਨਹੀਂ ਕਰਵਾ ਰਹੇ। ਜੇ ਇਲੈਕਸ਼ਨ ਕਰਵਾ ਲਈ ਇਹ ਹਾਰਨਗੇ ਤੇ ਸ਼੍ਰੋਮਣੀ ਕਮੇਟੀ ਤੋਂ ਛੁੱਟੀ ਹੋਊ। ਕੱਲੀ ਛੁੱਟੀ ਨਹੀਂ ਹੋਣੀ, ਫਿਰ ਵਾਲੇ ਜੁੱਤੀਆਂ ਮਾਰ-ਮਾਰ ਕੇ ਬਾਹਰ ਕੱਢਣਗੇ, ਜੁੱਤੀਆਂ ਮਾਰ-ਮਾਰ ਕੇ, ਜੁੱਤੀਆਂ ਮਾਰ-ਮਾਰ ਕੇ ਬਾਹਰ ਕੱਢਣਗੇ। ਇਹਨਾਂ ਨੂੰ ਇਹ ਪਤਾ ਵੀ ਸਾਡੇ ਛਿੱਤਰ ਪੈਣਗੇ ਤਾਂ ਨਹੀਂ ਕਰਾਉਂਦੇ। ਇਹ ਚੈਲੰਜ ਹੈ ਪੂਰਾ, ਕਰਾ ਕੇ ਦਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।